ਸਤਿ ਸ਼੍ਰੀ ਅਕਾਲ ਜੀ, Fateh collection Budhlada ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਹੈ ਤੁਸੀਂ ਸਭ ਠੀਕ ਹੋਵੋਗੇ। ਅੱਜ ਆਪਾਂ ਫੇਰ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਜੀ। ਸਭ ਤੋਂ ਪਹਿਲਾਂ ਭੈਣਾਂ ਨੂੰ ਬੇਨਤੀ ਹੈ ਜੀ, ਚੈਨਲ ਸਬਸਕ੍ਰਾਈਬ ਕਰ ਲਵੋ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਜਿਹੜੀਆਂ ਮੇਰੀਆਂ ਮਾਵਾਂ ਭੈਣਾਂ ਮੇਰੀ ਵੀਡੀਓ ਦੇਖ ਰਹੀਆਂ ਨੇ ਜੀ, ਅੱਗੇ ਸ਼ੇਅਰ ਕਰ ਦਿਓ ਤਾਂ ਜੀ ਹੋਰ ਵੀ ਤਾਂ ਜੋ ਮਾਵਾਂ ਭੈਣਾਂ ਜਿਹੜੀਆਂ ਵੀਡੀਓ ਦਾ ਫਾਇਦਾ ਉਠਾ ਸਕਣ, ਲਾਭ ਲੈ ਸਕਣ, ਸੋਹਣੇ ਸੋਹਣੇ ਪੀਸ ਨੇ ਜਿਹੜੇ ਸੋਹਣੇ ਸੋਹਣੇ ਕੱਟ ਪੀਸ ਲੈ ਸਕਣ। ਅੱਜ ਆਪਾਂ ਕੱਟ ਪੀਸ ਦੀ ਵੀਡੀਓ ਦੁਬਾਰਾ ਤੋਂ ਲੈ ਕੇ ਆਏ ਹਾਂ ਜੀ। ਅੱਜ ਆਪਣੀ ਹੈਗੀ ਹੈ ਜੀ ਕੱਟ ਪੀਸ ਦੀ ਵੀਡੀਓ ਵਿੱਚ ਵਿੱਚ ਹੈਗੀ ਟੈਬੀ ਲਾਈਨਿੰਗ। ਪਹਿਲਾਂ ਆਪਾਂ ਪਾਈ ਸੀ ਜੀ ਆਰਕੰਡੀ DASS ਦੀ, ਫੇਰ ਪਾਈ ਹੈ ਜੀ ਚਨੋਨ, ਹੁਣ ਹੈਗੀ ਹੈ ਜੀ ਆਪਣੇ ਕੋਲੇ ਟੈਬੀ ਲਾਈਨਿੰਗ। ਟੈਬੀ ਲਾਈਨਿੰਗ ਦੇ ਕੱਟ ਪੀਸ ਨੇ ਜੀ, DASS ਕੰਪਨੀ ਦੇ ਨੇ। ਬਾਜ਼ਾਰ ਦੇ ਵਿੱਚ ਬਣਦਾ ਜੀ ਇਹਦਾ ਸਾਢੇ ਸਤਾਰਾਂ ਸੌ ਰੁਪਏ ਦਾ ਸੂਟ ਬਣਦਾ, ਬਾਜ਼ਾਰ ਦਾ ਰੇਟ ਹੈ ਜੀ ਸਾਢੇ ਸਤਾਰਾਂ ਸੌ। ਆਪਾਂ ਬਹੁਤ ਘੱਟ ਪ੍ਰਾਈਸ ਤੇ ਲੈ ਕੇ ਆਏ ਹਾਂ ਜੀ। ਸਭ ਤੋਂ ਪਹਿਲਾਂ ਆਪਾਂ ਵੀਡੀਓ ਦੇ ਵਿੱਚ ਆਪਾਂ ਵੀਡੀਓ ਸਟਾਰਟ ਕਰਦੇ ਹਾਂ ਜੀ। ਮੈਂ ਤੁਹਾਨੂੰ ਪੀਸ ਦਿਖਾਨੀ ਹਾਂ। ਪਹਿਲਾ ਪ੍ਰਿੰਟ ਦੇਖੋ ਜੀ, ਆਫ ਵਾਈਟ ਉੱਤੇ ਰਸਟ ਕਲਰ ਨਾਲ ਇਹਦੇ ਤੇ ਪ੍ਰਿੰਟਿੰਗ ਹੋਈ ਹੋਈ ਹੈ। ਬਹੁਤ ਸੋਹਣਾ ਪ੍ਰਿੰਟ ਹੈ ਜੀ। ਵੀਡੀਓ ਦੇ ਵਿੱਚ ਜਲਦੀ ਜਲਦੀ ਸਕਰੀਨਸ਼ਾਟ ਲੈ ਲਓ, ਕਿਉਂਕਿ ਜੀ ਆਪਾਂ ਵੀਡੀਓ ਜ਼ਿਆਦਾ ਲੰਬੀ ਨਹੀਂ ਕਰਦੇ, ਅਪਲੋਡਿੰਗ ਦੇ ਵਿੱਚ ਟੈਕਨੀਕਲ ਫਿਰ ਇਸ਼ੂ ਆ ਜਾਂਦਾ ਜੀ। ਆਪਾਂ ਜਲਦੀ ਜਲਦੀ ਜਿਹੜੀ ਵੀਡੀਓ ਆਪਣੀ ਖਤਮ ਕਰਾਂਗੇ। ਸਭ ਤੋਂ ਪਹਿਲਾਂ ਜਿਹੜਾ ਜਿਹੜਾ ਪੀਸ ਹੈ ਜੀ ਆਪਣਾ, ਦੇਖੋ ਰਸਟ ਕਲਰ ਦਾ ਫਲਾਵਰ, ਉੱਪਰ ਰਸਟ ਕਲਰ ਦਾ ਫਲਾਵਰ ਨਾਲ ਪ੍ਰਿੰਟ ਬਣੇ ਹੋਏ ਨੇ ਜੀ। ਆਫ ਵਾਈਟ ਕਲਰ ਹੈ ਜਿਹੜਾ ਕੱਪੜਾ ਹੈ ਜੀ ਇਹ। ਇਹ ਕਿੰਨੇ ਮੀਟਰ ਦਾ ਜੀ, ਇਹ ਤੁਹਾਨੂੰ ਫੋਨ ਤੇ ਜਦੋਂ ਤੁਸੀਂ ਮੈਨੂੰ ਕੰਟੈਕਟ ਕਰੋਗੇ ਤਾਂ ਤੁਹਾਨੂੰ ਫੋਨ ਤੇ ਹੀ ਦੱਸਿਆ ਜਾਊਗਾ ਵੀ ਇਹ ਕਿੰਨੇ ਮੀਟਰ ਦਾ ਪੀਸ ਹੈ ਜੀ, ਕਿਉਂਕਿ ਸਾਰੇ ਪੀਸ ਕੋਈ ਵੀ ਮਤਲਬ ਸੇਮ ਲੈਂਥ ਦੇ ਨਹੀਂ ਹੈਗੇ, ਰੈਂਡਮਲੀ ਪੀਸ ਨੇ ਜੀ ਇਹ। ਦੋ ਤੋਂ ਲੈ ਕੇ ਪੰਜ ਤੱਕ ਦੇ ਰੈਂਡਮਲੀ ਪੀਸ ਨੇ, ਵਿੱਚ ਵੱਡੇ ਛੋਟੇ ਮਿਕਸ ਪੀਸ ਆਉਣਗੇ। ਕਲਰ ਕੰਬੀਨੇਸ਼ਨ ਤੁਸੀਂ ਦੇਖੀ ਚੱਲੋ, ਸਕਰੀਨਸ਼ਾਟ ਲਈ ਚੱਲੋ। ਫਸਟ ਪ੍ਰਿੰਟ ਸੀਗਾ ਜੀ, ਬਹੁਤ ਹੀ ਸੋਹਣਾ ਪ੍ਰਿੰਟ ਸੀਗਾ। ਸੈਕਿੰਡ ਇਹਦੇ ਵਿੱਚ ਹੀ ਸੇਮ ਡਿਜ਼ਾਈਨ ਹੈ ਜੀ, ਸੈਕਿੰਡ ਡਿਜ਼ਾਈਨ ਹੈ ਜੀ ਇਹਦੇ ਵਿੱਚ ਹੀ ਸੇਮ ਬਲੈਕ ਦੇ ਵਿੱਚ ਹੈ, ਔਰੇਂਜ ਕਲਰ ਨਾਲ ਜਿਹੜਾ ਪ੍ਰਿੰਟ ਬਣਿਆ ਜੀ। ਫਸਟ ਸੀਗਾ ਕਰੀਮ ਦੇ ਵਿੱਚ ਰਸਟ ਕਲਰ ਨਾਲ ਪ੍ਰਿੰਟ ਬਣਿਆ ਸੀ, ਸੈਕਿੰਡ ਦਾ ਹੈਗਾ ਜੀ ਬਲੈਕ ਕਲਰ ਦੇ ਵਿੱਚ ਬਣਿਆ ਆਪਣਾ, ਔਰੇਂਜ ਕਲਰ ਨਾਲ ਪ੍ਰਿੰਟ ਬਣਿਆ। ਬਹੁਤ ਸੋਹਣਾ ਕੱਟ ਪੀਸ ਜਿਹੜਾ ਡਿਜ਼ਾਈਨ ਇਹਨਾਂ ਦੇ ਰਹਿਣ ਵਾਲੇ ਨੇ ਜੀ, ਬੜੇ ਸੋਹਣੇ ਡਿਜ਼ਾਈਨਾਂ ਦੇ ਵਿੱਚ ਇਹ ਆਪਣੇ ਕੋਲੇ ਆਏ ਨੇ ਜੀ ਇਹ। ਨੈਕਸਟ ਹੈਗਾ ਜੀ ਆਪਣਾ ਕਲਰ ਹੈਗਾ ਆਫ ਵਾਈਟ ਹੀ ਹੈ ਜੀ, ਪਿਓਰ ਵਾਈਟ ਹੈ ਜੀ, ਵਾਈਟ ਕਰੀਮਿਸ਼ ਦੀ ਜਿਹੜਾ ਹੁੰਦਾ ਮਿਲਕੀ ਵਾਈਟ ਕਲਰ ਹੈ ਜੀ। ਪ੍ਰਿੰਟ ਦੇਖ ਸਕਦੇ ਹੋ, ਬਹੁਤ ਸੋਹਣਾ ਪ੍ਰਿੰਟ ਹੈ ਜੀ। DASS ਕੰਪਨੀ ਦਾ ਰਹੇਗਾ ਜੀ ਇਹ, ਕੱਲਾ ਕੱਲਾ ਪੀਸ DASS ਕੰਪਨੀ ਦਾ ਰਹੇਗਾ। DASS ਬ੍ਰਾਂਡ ਦੀ ਸਟੈਂਪ ਲੱਗੀ ਹੋਈ ਹੈ ਜੀ, ਬਰਬਰੀ ਲਾਈਨਿੰਗ ਬਾਈ ਸਿਮਰ। ਦੇਖੋ DASS ਦੀ ਹੈ ਜੀ, ਸਿਮਰ ਬਾਈ DASS। ਬਹੁਤ ਸੋਹਣਾ ਸਟੱਫ ਰਹਿਣ ਵਾਲਾ ਹੈ ਜੀ। ਲਾਈਨਿੰਗ ਦੇਖ ਸਕਦੇ ਹੋ, ਟੈਬੀ ਲਾਈਨਿੰਗ ਹੈ ਜੀ ਇਹ। DASS ਕੰਪਨੀ ਨੇ ਇਹਦਾ ਨਾਮ ਬਰਬਰੀ ਲਾਈਨਿੰਗ ਰੱਖਿਆ ਹੋਇਆ। ਟੈਬੀ ਲਾਈਨਿੰਗ ਦੇ ਜਿਹੜੇ ਇਹ ਕੱਟ ਪੀਸ ਰਹਿਣਗੇ, ਬਹੁਤ ਸੋਹਣਾ ਸਟੱਫ ਰਹੂਗਾ। ਲਾਈਨਿੰਗ ਤੋਂ ਬਿਨਾ ਨਹੀਂ ਬਣੂਗਾ ਜੀ। ਜਿਹੜੀਆਂ ਭੈਣਾਂ ਨੂੰ ਇਸ਼ੂ ਹੁੰਦਾ ਬਿਨਾ ਲਾਈਨਿੰਗ ਤੋਂ ਸੂਟ ਬਣਾ ਪਾਉਣ ਦਾ ਵੀ ਅਸੀਂ ਬਿਨਾ ਲਾਈਨਿੰਗ ਤੋਂ ਸੂਟ ਪਾਉਣਾ, ਲਾਈਨਿੰਗ ਨਾਲ ਹੀ ਸੂਟ ਬਣੂਗਾ ਇਹ, ਔਰ ਬਹੁਤ ਸੋਹਣਾ ਸੂਟ ਬਣੂਗਾ ਜੀ। ਅੱਜ ਕੱਲ੍ਹ ਇਹਦੇ ਉੱਤੇ ਹਨਾ ਮਹਿੰਗੇ ਮਹਿੰਗੇ ਵਰਕ ਵੀ ਆ ਰਹੇ ਨੇ। ਬਹੁਤ ਸੋਹਣੇ ਸਟੱਫ ਦੇ ਵਿੱਚ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਹਾਂ ਜੀ ਇਹ।
ਕਾਫੀ ਸੋਹਣਾ ਸੋਹਣਾ ਜਿਹੜੇ ਇਹਦੇ ਵਿੱਚ ਆਲ ਓਵਰ ਸੂਟ ਬਣਦੇ ਨੇ ਜੀ, ਸਾਢੇ ਸਤਾਰਾਂ ਸੌ ਰੁਪਏ ਦੇ ਵਿੱਚ ਬਣਦੇ ਨੇ। ਆਪਾਂ ਬਹੁਤ ਘੱਟ ਰੇਟ ਦੇ ਵਿੱਚ ਤੁਹਾਨੂੰ ਇਹ ਸੂਟ ਦੇਵਾਂਗੇ। ਨੈਕਸਟ ਜਿਹੜਾ ਹੈਗਾ ਜੀ, ਬਲੈਕ ਕਲਰ ਦੇ ਵਿੱਚ ਪ੍ਰਿੰਟ ਹੈ। ਇਹ ਆਪਣੇ ਕੋਲੇ ਪਹਿਲਾਂ ਵੀ ਆਈ ਸੀ ਜੀ, DASS ਕੰਪਨੀ ਦੇ ਆਏ ਸੀਗੇ, ਉਹਦੇ ਵਿੱਚ ਇਹ ਇਹ ਪ੍ਰਿੰਟ ਆਇਆ ਸੀ ਜੀ, ਬਟ ਹੁਣ ਨਵੇਂ ਪ੍ਰਿੰਟ ਐਡ ਹੋ ਗਏ ਨੇ ਜੀ। ਜਿਵੇਂ ਜਿਵੇਂ ਕੰਪਨੀ ਦਾ ਪਿੱਛੋਂ ਹੈ ਨਾ ਨਵਾਂ ਨਵਾਂ ਸਟਾਕ ਕੰਪਨੀ ਬਣਾਉਂਦੀ ਹੈ, ਉੱਦਾਂ ਹੀ ਨਵੇਂ ਨਵੇਂ ਜਿਹੜੇ ਕੱਟ ਪੀਸ ਹੈ ਉਹ ਵੀ ਨਿਕਲਦੇ ਨੇ। ਸਟਾਕ ਨਵਾਂ ਬਣਨ ਤੋਂ ਬਾਅਦ ਹੀ ਇਹ ਵਾਲਾ ਜਿਹੜਾ ਸਟਾਕ ਹੈ ਜੀ, ਇਹ ਹਲੇ ਲਗਾ ਲਓ ਮਾਰਕੀਟ ਦੇ ਵਿੱਚ ਵੀ ਆਪਾਂ ਨੂੰ ਦਿਖਣ ਨੂੰ ਨਹੀਂ ਮਿਲੂਗਾ DASS ਕੰਪਨੀ ਦਾ। ਅਗਰ ਤੁਸੀਂ ਮਾਰਕੀਟ ਦੇ ਵਿੱਚ ਜਾਓਗੇ, ਏਕੇ ਦੀ, ਰਸ਼ੀਆ ਦੀ, ਔਰ ਆਪਾਂ ਨੂੰ ਤੁਹਾਨੂੰ ਪ੍ਰੀਮੀਅਮ ਟੈਬੀ ਸਾਰੀ ਮਿਲੂਗੀ। ਰੇਟ ਦਾ ਬਹੁਤ ਫਰਕ ਮਿਲੇਗਾ ਜੀ, ਰੇਟ ਦਾ ਸਾਰਿਆਂ ਦਾ ਫਰਕ ਮਿਲੇਗਾ ਤੁਹਾਨੂੰ ਇਹਨਾਂ ਦਾ। ਔਰ ਜਿਹੜੀ DASS ਦੀ ਟੈਬੀ ਲਾਈਨਿੰਗ ਹੈ ਜੀ, ਅਗਰ ਤੁਸੀਂ DASS ਦੀ ਟੈਬੀ ਲਾਈਨਿੰਗ ਕਹਿ ਕੇ ਲਓਗੇ ਵੀ ਸਾਨੂੰ DASS ਕੰਪਨੀ ਦੀ ਟੈਬੀ ਲਾਈਨਿੰਗ ਚਾਹੀਦੀ ਹੈ ਜੀ, ਸਾਢੇ ਸਤਾਰਾਂ ਸੌ ਰੁਪਏ ਦਾ ਆਲ ਓਵਰ ਜਿਹੜਾ ਸੂਟ ਬਣਦਾ ਜੀ, ਇਹ ਮਾਰਕੀਟ ਦਾ ਪ੍ਰਾਈਸ ਹੈ ਜੀ ਇਹਦਾ। ਇਹਦੇ ਜਿਹੜਾ ਕਲਰ ਡਿਜ਼ਾਈਨ ਨੇ ਬਹੁਤ ਹੀ ਡਿਫਰੈਂਟ ਹੁੰਦੇ ਨੇ ਜੀ। ਕੁਆਲਿਟੀ ਦਾ ਫਰਕ ਹੋਣ ਦੇ ਨਾਲ ਨਾਲ ਇਹਦਾ ਡਿਜ਼ਾਈਨਿੰਗ ਦਾ ਵੀ ਫਰਕ ਹੈ ਜੀ। ਕੁਆਲਿਟੀ ਵੀ ਇਹਦੀ ਹੈ ਨਾ ਕੰਪਨੀ ਦੀ, ਆਪਾਂ ਹਰ ਕੰਪਨੀ ਦਾ ਲੋਕਲ ਬ੍ਰਾਂਡ ਤੇ ਆਪਣੇ ਵਧੀਆ ਬ੍ਰਾਂਡ ਦੇ ਵਿੱਚ ਫਰਕ ਤਾਂ ਦੇਖੋ ਹੁੰਦਾ ਹੀ ਹੈ। ਔਰ ਇੱਕ ਹੋਰ ਗੱਲ ਜੀ, ਇਹਦੇ ਤੇ ਕੋਈ ਬੁਰ ਨਹੀਂ ਆਉਂਦਾ, ਕੋਈ ਚੀਜ਼ਾਂ ਦੀ ਸ਼ਿਕਾਇਤ ਨਹੀਂ ਆਉਂਦੀ ਜੀ। ਇਹ ਇਹ ਬਹੁਤ ਸੋਹਣਾ ਸਟੱਫ ਹੈ ਜੀ। ਮਜੰਟਾ ਕਲਰ ਹੈ ਜੀ ਨੈਕਸਟ, ਦਿਖ ਰਿਹਾ ਫੋਨ ਦੇ ਵਿੱਚ ਆ ਰਿਹਾ ਹੈ ਜੀ ਰੈਡਨੈਸ ਤੇ, ਰੈਡਨੈਸ ਤੇ ਨਹੀਂ ਹੈ, ਮਜੰਟਾ, ਪ੍ਰੋਪਰ ਮਜੰਟਾ ਕਲਰ ਹੈ। ਔਰ ਜਿਹੜੀ ਇਹਦੀ ਪ੍ਰਿੰਟਿੰਗ ਹੈ ਜੀ, ਲੀਫ ਪ੍ਰਿੰਟਿੰਗ ਬਣੀ ਵੀ ਹੈ, ਬਹੁਤ ਸੋਹਣੀ ਪ੍ਰਿੰਟਿੰਗ ਹੈ ਜੀ ਇਹਦੇ ਉੱਤੇ ਜਿਹੜੀ ਬਣੀ ਵੀ ਆ। ਨੈਕਸਟ ਜਿਹੜਾ ਪੀਸ ਨਿਕਲਿਆ ਜੀ ਆਪਾਂ ਨੂੰ ਟੈਬੀ ਸਿਲਕ ਉੱਤੇ ਨਿਕਲਿਆ। ਇੱਕੋ ਹੀ ਪੀਸ ਆਇਆ ਜੀ ਇਹ ਸਾਰੇ ਕੱਟ ਪੀਸਾਂ ਦੇ ਵਿੱਚੋਂ, ਟੈਬੀ ਸਿਲਕ ਆਇਆ ਜੀ। ਫਾਲ ਬਹੁਤ ਵਧੀਆ ਇਹਦਾ, ਤੁਸੀਂ ਫਾਲ ਚੈੱਕ ਕਰ ਸਕਦੇ ਹੋ। ਜਿਹੜਾ ਇਹਦਾ ਸੂਟ ਦਾ ਫਾਲ ਹੈ ਦੇਖੋ ਹਨਾ, ਫਾਲ ਤੋਂ ਕਲੀਅਰ ਹੋ ਜਾਂਦਾ ਆਪਾਂ ਨੂੰ ਵੀ ਕੱਪੜਾ ਕਿੱਦਾਂ ਦਾ। ਔਰ ਇਹਦਾ ਜਿਹੜਾ ਸਟੱਫ ਹੈ ਸੇਮ ਟੈਬੀ ਵਾਲਾ ਜੀ, ਉਹੀ ਸਟੱਫ ਹੈ, ਟੈਬੀ ਲਾਈਨਿੰਗ ਹੀ ਹੈ, ਪਰ ਇਹ ਟੈਬੀ ਸਿਲਕ ਹੈ। ਜਿਹੜੀ ਮੈਂ ਇਹ ਦਿਖਾ ਰਹੀ ਹਾਂ ਜੀ, ਇਹ ਟੈਬੀ ਮਸਲੀਨ ਦੀ ਤਰ੍ਹਾਂ ਹੁੰਦੀ ਹੈ। ਜਿਹੜਾ ਇਹ ਆਇਆ ਜੀ ਟੈਬੀ ਸਿਲਕ ਹੈ। ਇਹ ਇੱਕੋ ਹੀ ਸੂਟ ਆਇਆ ਜੀ, ਇਹ ਕੱਟ ਪੀਸਾਂ ਦੇ ਵਿੱਚ ਹੀ ਨਿਕਲਿਆ ਆਪਾਂ ਨੂੰ, ਇੱਕ ਪਾਰਸਲ ਦੇ ਵਿੱਚ ਇਹ ਵਾਲਾ ਸੂਟ ਨਿਕਲਿਆ। ਔਰ ਇਹਦਾ ਜਿਹੜਾ ਪ੍ਰਿੰਟਿੰਗ ਹੈ ਤੁਸੀਂ ਚੈੱਕ ਕਰ ਸਕਦੇ ਹੋ, ਗ੍ਰੇ ਕਲਰ ਇਹਦਾ ਬੇਸ ਕਲਰ ਹੈ ਜੀ, ਗ੍ਰੇ। ਨੈਕਸਟ ਹੈਗਾ ਜੀ ਰਸਟ, ਰਸਟ ਸ਼ੇਡ ਹੈ ਜੀ ਨੈਕਸਟ, ਬਹੁਤ ਸੋਹਣਾ ਸ਼ੇਡ ਹੈ ਜੀ ਰਸਟ। ਔਰ ਆਫ ਵਾਈਟ ਕਰੀਮ ਫਲਾਵਰ ਨਾਲ ਇਹਦਾ ਡਿਜ਼ਾਈਨ ਬਣਿਆ ਹੋਇਆ। ਇਹ ਪੀਸ ਥੋੜਾ ਸਾਈਜ਼ 'ਚ ਮੈਨੂੰ ਨਿੱਕਾ ਲੱਗਦਾ ਜੀ, ਛੋਟਾ ਪੀਸ ਹੈ, ਜਿਹੜੀਆਂ ਭੈਣਾਂ ਪਤਲੀਆਂ ਨੇ ਬਣਾ ਸਕਦੀਆਂ ਨੇ। ਇਸ ਤੋਂ ਬਾਅਦ ਆਏਗਾ ਜੀ ਪਰਪਲ। ਪ੍ਰਿੰਟਿੰਗ ਦੇਖੋ ਜੀ, ਨਾ ਫਲਾਵਰ ਪ੍ਰਿੰਟ ਹੈ ਨਾ ਲੀਫ ਪ੍ਰਿੰਟ ਹੈ, ਜਿਓਮੈਟ੍ਰੀਕਲ ਪ੍ਰਿੰਟ ਹੈ ਜੀ। ਪਰਪਲ ਕਲਰ ਦਾ ਪ੍ਰਿੰਟ ਬਣਿਆ ਹੋਇਆ ਔਰ ਜਿਹੜਾ ਪਰਪਲ ਕਲਰ ਦਾ ਬੇਸ ਹੈ ਜੀ, ਕਲਰਫੁਲ ਪ੍ਰਿੰਟ ਹੈ। ਔਰ ਜਿਹੜਾ ਇਹ ਸਟੱਫ ਹੈ ਜੀ, ਇਹ ਕਾਫੀ ਜ਼ਿਆਦਾ ਲੱਗ ਰਿਹਾ ਵਜਨ ਦੇ ਵਿੱਚ, ਜਿੱਦਾਂ ਹੋਏਗਾ ਜੀ ਇੱਕ ਡੇਢ ਸੂਟ ਦਾ ਸਟੱਫ ਹੋਏਗਾ। ਬਹੁਤ ਸੋਹਣਾ ਸਟੱਫ ਹੈ ਜੀ। ਪ੍ਰਾਈਸ ਰਹੇਗਾ ਜੀ ਸਿਰਫ, ਇਹਦਾ ਮਾਰਕੀਟ ਪ੍ਰਾਈਸ ਹੈ ਜੀ ਸਾਢੇ ਸਤਾਰਾਂ ਸੌ ਰੁਪਏ, ਪਰ ਆਪਾਂ ਤੁਹਾਨੂੰ ਰੀਜ਼ਨੇਬਲ ਪ੍ਰਾਈਸ ਤੇ ਦੇਵਾਂਗੇ ਜੀ ਇਹਨੂੰ। ਪ੍ਰਾਈਸ ਤੁਸੀਂ ਸਾਨੂੰ ਕਾਲ ਕਰਕੇ ਪੁੱਛ ਸਕਦੇ ਹੋ ਜੀ, WhatsApp ਤੇ ਮੈਸੇਜ ਕਰਕੇ ਪ੍ਰਾਈਸ ਵੀ ਜਾਣ ਸਕਦੇ ਹੋ।
ਨੈਕਸਟ ਹੈਗਾ ਜੀ ਬਲੈਕ ਕਲਰ। ਪ੍ਰਿੰਟਿੰਗ ਚੈੱਕ ਕਰੋ, ਕਿੱਡਾ ਸੋਹਣਾ ਪ੍ਰਿੰਟ ਹੈ ਜੀ ਬਲੈਕ ਕਲਰ। ਬਹੁਤ ਸੋਹਣਾ ਪ੍ਰਿੰਟ ਹੈ ਜੀ ਬਲੈਕ ਦਾ। ਤੁਸੀਂ ਪ੍ਰਿੰਟ ਚੈੱਕ ਕਰੋ ਜੀ, ਕਿੱਡਾ ਸੋਹਣਾ ਪ੍ਰਿੰਟ ਹੈ। ਇਹਦੇ ਵਿੱਚ ਆਪਣੇ ਕੋਲੇ ਆਫ ਵਾਈਟ ਆਇਆ, ਇੱਕ ਬਲੈਕ ਆਇਆ, ਦੋ ਕਲਰਾਂ ਦੇ ਵਿੱਚ ਇਹ ਡਿਜ਼ਾਈਨ ਆਇਆ ਜੀ। ਇਸ ਤੋਂ ਬਾਅਦ ਨੈਕਸਟ ਹੈਗਾ ਜੀ, ਇਹ ਜਿਹੜਾ ਕਲਰ ਹੈ ਨਿਊ ਸ਼ੇਡ ਹੈ ਜੀ, ਇਹ ਨਿਊਡ ਮਹਿੰਦੀ ਜਿਹਾ ਸ਼ੇਡ ਕਹਿ ਲਓ ਜੀ ਇਹਨੂੰ। ਪ੍ਰੋਪਰ ਇਹੀ ਕਲਰ ਹੈ ਜਿਹੜਾ ਵੀਡੀਓ ਦੇ ਵਿੱਚ ਸ਼ੋਅ ਹੋ ਰਿਹਾ ਜੀ, ਕੰਨੀ ਵਾਲਾ ਕਲਰ। ਜਿਹੜਾ ਇਹ ਕੰਨੀ ਤੇ ਕਲਰ ਸ਼ੋਅ ਹੋ ਰਿਹਾ ਜੀ, ਕੰਨੀ ਵਾਲਾ ਕਲਰ ਹੈ, ਇਹ ਵਾਲਾ ਕਲਰ ਹੈ ਜੀ ਪ੍ਰੋਪਰ ਜਿਹੜਾ ਸੂਟ ਦਾ ਹੈਗਾ। ਤੇ ਵਿੱਚ ਇਹਦੇ ਬਿਲਕੁਲ ਹਲਕਾ ਜਿਹਾ ਲਗਾ ਲਓ ਕਰੀਮਿਸ਼ ਜਾਂ ਹਲਕਾ ਜਿਹਾ ਲਗਾ ਲਓ ਕਰੀਮ ਕਰੀਮ ਜਾਂ ਹਨਾ ਕਲਰ ਦਾ, ਲੈਮਨ ਕਰੀਮ ਜਾਂ ਜਿਹੜਾ ਪ੍ਰਿੰਟ ਬਣਿਆ ਹੋਇਆ ਜੀ ਲੈਮਨ ਕਰੀਮ ਕਲਰ ਨਾਲ। ਸਟੱਫ ਬਹੁਤ ਸੋਹਣਾ ਹੈ ਜੀ ਇਹਦਾ। ਨੈਕਸਟ ਹੈਗਾ ਜੀ ਮਜੰਟਾ। ਰੈਡਨੈਸ ਤੇ ਆ ਰਿਹਾ ਹੈ ਜੀ, ਇਹਦਾ ਕੈਮਰੇ ਦੇ ਵਿੱਚ ਥੋੜਾ ਜਿਹਾ ਰੈਡਨੈਸ ਤੇ ਆਉਂਦਾ। ਕਲਰ ਹੈਗਾ ਜੀ ਪ੍ਰੋਪਰ ਮਜੰਟਾ ਇਹ ਸੂਟ ਦਾ, ਸ਼ਰਟ ਦਾ। ਇਸ ਤੋਂ ਬਾਅਦ ਹੈਗਾ ਜੀ ਗ੍ਰੇ। ਨੈਕਸਟ ਹੈਗਾ ਜੀ ਗ੍ਰੇ, ਬਹੁਤ ਸੋਹਣਾ ਸ਼ੇਡ ਹੈ ਗ੍ਰੇ। ਪ੍ਰਿੰਟ ਦੇਖੋ ਜੀ ਬਣਿਆ ਹੋਇਆ, ਬਹੁਤ ਸੋਹਣੀ ਪ੍ਰਿੰਟਿੰਗ ਹੈ ਜੀ, ਸਾਫ ਸੁਥਰੇ ਪੀਸ ਨੇ। ਇਸ ਤੋਂ ਬਾਅਦ ਗ੍ਰੇ ਵਾਲੇ 'ਚ ਹੀ ਕਲਰ ਸੀਗਾ ਜੀ ਪਰਪਲ। ਗ੍ਰੇ ਵਾਲੇ ਦੇ ਵਿੱਚ ਹੀ ਕਲਰ ਹੈ ਜੀ ਪਰਪਲ, ਬਹੁਤ ਸੋਹਣਾ ਪ੍ਰਿੰਟ ਹੈ ਵੀ। ਇਹ ਆ ਗਿਆ ਜੀ ਜਿਹੜਾ ਬਲੈਕ ਨਾਲ ਪ੍ਰਿੰਟ ਸੀਗਾ, ਵਾਈਟ ਮੈਂ ਤੁਹਾਨੂੰ ਦਿਖਾਇਆ ਜੀ। ਬਲੈਕ ਦੇ ਨਾਲ ਹੀ ਜਿਹੜਾ ਪ੍ਰਿੰਟ ਆਇਆ ਬਲੈਕ ਡਿਜ਼ਾਈਨ ਤੇ ਇਹਦਾ ਆਫ ਵਾਈਟ ਦਾ ਸੇਮ ਹੈ। ਬਿਲਕੁਲ ਕਰੀਮ ਕਲਰ ਹੈ ਜੀ ਇਹ, ਮਿਲਕੀ ਵਾਈਟ ਨਹੀਂ ਹੈਗਾ। ਫੋਨ ਦੇ ਵਿੱਚ ਆਪਣਾ ਵੀਡੀਓ ਦੇ ਵਿੱਚ ਮਿਲਕੀ ਵਾਈਟ ਕਲਰ ਆ ਰਿਹਾ ਹੈ, ਕਰੀਮ ਕਲਰ ਹੈ ਜੀ ਇਹ। ਨੈਕਸਟ ਹੈਗਾ ਜੀ ਆਪਣਾ ਮਸਟਰਡ ਸਕਿਨ ਜਾਂ ਕਹਿ ਲਓ, ਤੇ ਉਹਦੇ ਤੇ ਪ੍ਰਿੰਟਿੰਗ ਦੇਖੋ, ਕਾਫੀ ਸਟੱਫ ਲੱਗ ਰਿਹਾ ਜੀ ਇਹ, ਵਜਨ ਦੇ ਵਿੱਚ ਹੈਵੀ ਹੈ, ਕਾਫੀ ਸਟੱਫ ਹੈ ਜੀ ਇਹ, ਕਾਫੀ ਵੱਡੀ ਤਹਿ ਹੈ ਇਹਦੀ। ਮਸਟਰਡ ਸਕਿਨ ਇਹਦਾ ਜਿਹੜਾ ਕਲਰ ਆਏਗਾ, ਔਰ ਜਿਹੜੇ ਇਹਦੇ ਉੱਤੇ ਫਲਾਵਰ ਪ੍ਰਿੰਟ ਬਣਿਆ, ਬਹੁਤ ਸੋਹਣੇ ਫਲਾਵਰ ਬਣੇ ਹੋਏ ਨੇ। ਮਸਟਰਡ ਸਕਿਨ ਜਿਹੜਾ ਇਹਦਾ ਬੇਸ ਕਲਰ ਹੈ। ਸਕਰੀਨਸ਼ਾਟ ਲੈ ਸਕਦੇ ਹੋ ਜਿਹੜੀ ਭੈਣ ਲੈਣਾ ਚਾਹੁੰਦੀ ਹੈ ਜੀ, ਫਟਾਫਟ ਲਈ ਚਲੋ। ਨੈਕਸਟ ਹੈਗਾ ਜੀ ਕਾਪਰ। ਕਾਪਰ ਕਲਰ ਦੀ ਪ੍ਰਿੰਟਿੰਗ ਹੈ, ਸੇਮ ਡਿਜ਼ਾਈਨ 'ਚ ਪਹਿਲਾਂ ਮਜੰਟਾ ਆਇਆ ਸੀ, ਹੁਣ ਆਇਆ ਜੀ ਕਾਪਰ। ਇਸ ਤੋਂ ਬਾਅਦ ਹੈਗਾ ਜੀ ਔਰੇਂਜ। ਇਹ ਔਰੇਂਜ ਡਲ ਔਰੇਂਜ ਹੈ ਜੀ, ਬ੍ਰਾਈਟ ਔਰੇਂਜ ਨਹੀਂ ਹੈਗਾ, ਪਾਇਆ ਬਹੁਤ ਸੋਹਣਾ ਲੱਗੇਗਾ, ਬਿਲਕੁਲ ਡਲ ਔਰੇਂਜ ਜਿਹੜਾ ਸ਼ੇਡ ਹੈ ਜੀ ਇਹ। ਇਸ ਤੋਂ ਬਾਅਦ ਹੈਗਾ ਜੀ ਮਜੰਟਾ। ਇਹ ਪਹਿਲਾਂ ਮਹਿਰੂਨ ਕਲਰ ਦੇ ਵਿੱਚ ਆਇਆ ਸੀ, ਗ੍ਰੀਨ ਦੇ ਵਿੱਚ ਆਇਆ ਸੀ, ਹੁਣ ਆਇਆ ਜੀ ਇਹ ਮਜੰਟਾ ਟੋਨ ਦੇ ਵਿੱਚ। ਨੈਕਸਟ ਹੈਗਾ ਜੀ ਆਪਣਾ ਜਿਹੜਾ ਕਲਰ ਹੈ ਗ੍ਰੀਨ ਜਿਹਾ ਕਲਰ ਹੈ, ਇਹ ਜਿਹੜਾ ਕੰਨੀ ਤੇ ਕਲਰ ਹੈ ਦੇਖ ਸਕਦੇ ਹੋ, ਬੇਸ ਕਲਰ ਇਹ ਵਾਲਾ, ਵਿੱਚ ਪ੍ਰਿੰਟਿੰਗ ਦੇਖ ਸਕਦੇ ਹੋ, ਕਲਰਫੁਲ ਜੇ ਹਨਾ ਫਲਾਵਰ ਜੇ ਬਣੇ ਹੋਏ ਨੇ ਜੀ, ਇਹ ਮਿਕਸ ਜਿਹਾ ਪ੍ਰਿੰਟ ਹੈ। ਇਹਦੇ ਵਿੱਚ ਇੱਕ ਬਲੈਕ ਕਲਰ ਦੇ ਵਿੱਚ ਵੀ ਆਇਆ ਜੀ ਆਪਣੇ ਕੋਲੇ।
ਇਸ ਤੋਂ ਬਾਅਦ ਆਇਆ ਜੀ ਪਰਪਲ। ਡਿਜ਼ਾਈਨਿੰਗ ਪ੍ਰਿੰਟਿੰਗ ਚੈੱਕ ਕਰੋ ਪਰਪਲ ਦੀ। ਪਰਪਲ ਦੇ ਵਿੱਚ ਆਇਆ ਜੀ ਇਹ, ਇੱਕ ਆਇਆ ਰਸਟ ਦੇ ਵਿੱਚ, ਦੋ ਸ਼ੇਡ ਦੇ ਵਿੱਚ ਇਹ ਆਇਆ ਜੀ। ਦੋਨੇ ਸ਼ੇਡ ਬੜੇ ਸੋਹਣੇ ਨੇ। ਡਾਰਕ ਪਰਪਲ ਹੈ ਜੀ ਇਹ ਬਿਲਕੁਲ, ਇਹਦਾ ਬੇਸ ਕਲਰ ਡਾਰਕ ਪਰਪਲ ਹੈ ਜੀ। ਕੰਨੀ ਤੋਂ ਚੈੱਕ ਕਰੋ, ਡਾਰਕ ਪਰਪਲ ਹੈ ਜੀ, ਵਾਈਨ ਪਰਪਲ ਬੇਸ ਹੈ ਜਿਹੜਾ ਇਹਦਾ। ਇਹਦਾ ਹੈਗਾ ਜੀ ਰਸਟ, ਪ੍ਰੋਪਰ ਰਸਟ ਕਲਰ ਹੈ ਜੀ ਇਹਦਾ ਬੇਸ ਕਲਰ ਹੈ ਜੀ ਪ੍ਰੋਪਰ ਰਸਟ। ਇਹ ਹੈਗਾ ਜੀ ਕਾਫੀ, ਕਾਫੀ ਕਲਰ ਹੈ ਜੀ, ਬੇਸ ਕਲਰ ਹੈਗਾ ਜੀ ਕਾਫੀ, ਪ੍ਰਿੰਟਿੰਗ ਬਣੀ ਹੋਈ ਹੈ ਉੱਪਰ। ਇਹ ਹੈਗਾ ਜੀ ਬਲੈਕ। ਕੱਪੜੇ ਦੀ ਕੁਆਲਿਟੀ ਉਹਨਾਂ ਭੈਣਾਂ ਨੂੰ ਪਤਾ ਜੀ ਜਿਨ੍ਹਾਂ ਨੇ ਮੇਰੇ ਤੋਂ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਕੱਟ ਪੀਸ ਲੈ ਲਏ ਨੇ, ਉਹਨਾਂ ਭੈਣਾਂ ਨੂੰ ਇਸ ਕੱਪੜੇ ਦੀ ਕੁਆਲਿਟੀ ਪਤਾ ਹੈ ਵੀ DASS ਦਾ ਅਸੀਂ ਕੱਟ ਪੀਸ ਪਹਿਲਾਂ ਲਏ ਨੇ। ਜਿਹੜੀਆਂ ਭੈਣਾਂ ਨੂੰ ਉਹਨਾਂ ਨੂੰ ਕੁਆਲਿਟੀ ਦੀ ਪੂਰੀ ਜਾਣਕਾਰੀ ਹੈ ਵੀ ਇਹ ਕਿੱਦਾਂ ਦਾ ਸਟੱਫ ਹੈ। ਉਹਨਾਂ ਨੇ ਬਣਾ ਵੀ ਲਏ ਹੋਣਗੇ ਕਿਉਂਕਿ ਹਫਤਾ ਹੋ ਗਿਆ ਆਪਾਂ ਨੂੰ ਪਾਇਆ ਨੂੰ, ਸੂਟ ਬਣਾ ਕੇ ਰੈਡੀ ਹੋ ਗਏ ਹੋਣਗੇ, ਉਹਨਾਂ ਨੂੰ ਆਈਡੀਆ ਹੈ ਵੀ ਆਪਾਂ ਕਿੱਦਾਂ ਦਾ ਇਹ ਸਟੱਫ ਹੈ ਜੀ, ਕਿੱਦਾਂ ਦਾ ਭੈਣਾਂ ਨੇ ਮੇਰੇ ਤੋਂ ਮੰਗਵਾਇਆ ਸੀ। ਇਹ ਸੇਮ ਸਟੱਫ ਦੇ ਵਿੱਚ ਹੀ ਆਪਣੇ ਕੋਲੇ ਰੀਸਟਾਕ ਹੋਇਆ ਜੀ ਮਾਲ। ਇਹ ਬਹੁਤ ਸੋਹਣਾ ਸਟੱਫ ਹੈ ਜੀ। ਔਰ ਇੱਕ ਇਹਦੇ ਵਿੱਚ ਕਲਰ ਆਇਆ ਜੀ ਆਪਣੇ ਕੋਲੇ ਗ੍ਰੀਨ, ਰਾਮਾ ਗ੍ਰੀਨ ਕਲਰ ਹੈ ਜੀ। ਫਰੋਜੀ ਆ ਰਿਹਾ ਵੀਡੀਓ ਦੇ ਵਿੱਚ, ਫਰੋਜੀ ਆ ਰਿਹਾ ਜੀ, ਫਰੋਜੀ ਨਹੀਂ ਹੈਗਾ, ਰਾਮਾ ਗ੍ਰੀਨ ਕਲਰ ਹੈ। ਇੱਕ ਹੈਗਾ ਜੀ ਮਹਿੰਦੀ, ਜਿਹੜਾ ਅੱਜ ਕੱਲ੍ਹ ਨਿਊਡ ਮਹਿੰਦੀ ਚੱਲੀ ਜਾਂਦਾ ਜੀ ਕਲਰ, ਕਾਫੀ ਪੈਰਟ ਮਹਿੰਦੀ ਜਾਂ ਕਹਿ ਲਓ, ਉਹ ਵਾਲਾ ਕਲਰ ਹੈ ਜੀ ਇਹ। ਪੈਰਟ ਮਹਿੰਦੀ ਟੋਨ ਜੀ ਹੈ ਜੀ ਇਹਦੀ, ਬਹੁਤ ਸੋਹਣਾ ਇਹ ਸਟੱਫ ਰਹਿਣ ਵਾਲਾ ਹੈ। ਪੈਰਟ ਮਹਿੰਦੀ ਕਲਰ ਹੈ ਜੀ ਇਹ, ਬਹੁਤ ਸੋਹਣਾ ਸਟੱਫ ਹੈ ਜੀ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦਿਖਾਏ ਨੇ ਜੀ ਜਿਹੜੇ ਇਹ ਕੱਟ ਪੀਸ, ਸਾਰੇ ਡਿਫਰੈਂਟ ਡਿਫਰੈਂਟ ਕਲਰ ਦੇ ਵਿੱਚ ਤੁਹਾਨੂੰ ਦਿਖਾਏ ਨੇ ਜੀ। ਬਹੁਤ ਹੀ ਸਾਫ਼ ਸੁਥਰੇ ਤੇ ਸੋਹਣੇ ਸੋਹਣੇ ਜਿਹੜੇ ਇਹ ਕੱਟ ਪੀਸ ਨੇ। ਜਿਹੜੀ ਭੈਣ ਵੀ ਇਹਨਾਂ ਵਿੱਚੋਂ ਕੋਈ ਵੀ ਕੱਟ ਪੀਸ ਲੈਣਾ ਚਾਹੁੰਦੀ ਹੈ, ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਬੁੱਕ ਕਰ ਸਕਦੀ ਹੈ ਜੀ। ਆਪਣੀ Location ਹੈ Budhlada district Mansa ਦੇ ਵਿੱਚ। ਜਦੋਂ ਆਪਾਂ ਬੁਢਲਾਡਾ ਤੋਂ, ਭਿੱਖੀ ਤੋਂ ਬੁਢਲਾਡਾ ਵੱਲ ਆਉਂਦੇ ਹਾਂ ਜੀ, ਬੁਢਲਾਡਾ ਤੋਂ ਅੱਗੇ ਪੁਲ ਆਉਂਦਾ ਜੀ I T I ਤੋਂ, ਜਿਹੜਾ ਪੁਲ ਹੈ ਜੀ ਭਿੱਖੀ ਸਾਈਡ ਤੋਂ ਆਉਂਦੇ ਆ, ਉਹ ਆਉਂਦਾ ਜੀ ਪੁਲ ਕ੍ਰਾਸ ਕਰਨ ਤੋਂ ਬਾਅਦ, ਜਾਂ ਫਿਰ ਬੋਹਾ ਸਾਈਡ ਤੋਂ ਆਉਂਦੇ ਉੱਧਰੋਂ ਵੀ ਪੁਲ ਆਉਂਦਾ ਜੀ। ਭਿੱਖੀ ਤੋਂ ਜਦੋਂ ਤੁਸੀਂ ਬੋਹਾ ਸਾਈਡ ਜਾਓਗੇ, ਰਸਤੇ ਦੇ ਵਿੱਚ ਪੁਲ ਕ੍ਰਾਸ ਕਰਕੇ ਜੀ ਖੱਬੇ ਹੱਥ ਪੰਪ ਹੈ, ਪੰਪ ਵਾਲੀ ਸਾਈਡ ਸੜਕ ਦੇ ਉੱਤੇ ਹੀ ਆਪਣੀ ਸ਼ਾਪ ਹੈ। ਜਿਹੜੀ ਭੈਣ ਵੀ ਵਿਜ਼ਿਟ ਕਰਨਾ ਚਾਹੁੰਦੀ ਹੈ, ਕਰ ਸਕਦੀ ਹੈ। ਔਰ ਮੇਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੀਆਂ ਕਿ ਵੀਡੀਓ ਨੂੰ ਇੰਨਾ ਪਿਆਰ ਦੇ ਰਹੀਆਂ ਨੇ। ਔਰ ਇਸ ਤੋਂ ਬਾਅਦ ਗੁਜ਼ਾਰਿਸ਼ ਹੈ ਜੀ, ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਮੇਰੀ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਮੇਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜੀ।